ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰਿ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਘਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸੋ ਲੱਖ ਲੱਖ ਮੁਬਾਰਕਬਾਦ ਸਾਡੇ ਚੈਨਲ ਵੱਲੋਂ ਪੂਰੀ ਸਿੱਖ ਸੰਗਤ ਨੂੰ ਪੂਰੇ ਵਰਲਡ ਦੇ ਵਿੱਚ, ਜਿੱਥੇ ਕਿ ਅੱਜ ਪਹਿਲੇ ਪਾਤਸ਼ਾਹ ਸਿੱਖਾਂ ਦੇ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਉਹਨਾਂ ਦਾ ਅੱਜ ਜਨਮ ਗੁਰਪੁਰਬ ਹੈ। ਸੋ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ ਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਸਿੱਖ ਸੰਗਤਾਂ ਇਹ ਬਾਬਾ ਜੀ ਦਾ ਦਿਨ ਮਨਾ ਰਹੀਆਂ ਨੇ ਗੁਰਪੁਰਬ, ਤੇ ਅਸੀਂ ਉੱਥੇ ਉੱਥੇ ਜਾ ਕੇ ਕਵਰਿੰਗ ਕਰ ਰਹੇ ਹਾਂ। ਤੇ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਪੰਜਾਬ ਨਿਊਜ਼ ਚੈਨਲ ਦੇ ਰਾਹੀਂ ਪਿੰਡ ਮੋਹਨਪੁਰਾ, ਬਲਾਕ ਚੋਹਲਾ ਸਾਹਿਬ ਤੇ ਪਿੰਡ ਮੋਹਨਪੁਰਾ ਤੇ ਨਾਲ ਹੀ ਨਗਰ ਹੈਗਾ ਬ੍ਰਹਮਪੁਰਾ। ਇਹ ਸਾਰੇ ਨਗਰਾਂ ਦੇ ਰਲ ਕੇ ਇੱਥੇ ਜੋ ਇਹਨਾਂ ਨੇ ਲੰਗਰ, ਗੁਰੂ ਕੇ ਲੰਗਰ ਤਿਆਰ ਕੀਤੇ ਨੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕਿੰਨਿਆਂ ਸਾਲਾਂ ਤੋਂ ਲੈ ਕੇ ਇਹ ਸੇਵਾ ਦੇ ਵਿੱਚ ਰੁੱਝੇ ਹੋਏ ਨੇ। ਹਾਂਜੀ, ਹੁਣ ਆਪ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਸੇਵਾਦਾਰ ਭਾਈ ਬਲਦੇਵ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ 35 ਸਾਲ ਤੋਂ ਸੇਵਾ ਕਰ ਰਹੇ ਹਾਂ, ਹਰ ਪੂਰਨਮਾਸੀ ਦੇ ਲੰਗਰ ਦੀ ਸੇਵਾ ਕਰਦੇ ਹਾਂ।
ਵਾਹ ਜੀ।
ਬਗੈਰ ਨਾਗੇ ਸ਼ੁਰੂ ਤੋਂ ਹੀ ਸਾਰਾ ਦਿਨ ਲੰਗਰ ਚੱਲਦਾ ਸ਼ਾਮ ਤੱਕ।
ਵਾਹ ਜੀ ਵਾਹ।
ਬਹੁਤ ਵਧੀਆ ਚੱਲ ਰਿਹਾ। ਆਪਣੇ ਆਪ ਹੀ ਉਗਰਾਹੀ ਕੋਈ ਨਹੀਂ ਕਰਦੇ, ਇੱਥੇ ਆਪਣੇ ਆਪ ਹੀ ਸੇਵਾ ਆ ਜਾਂਦੀ ਹੈ।
ਵਾਹ।
ਮਹਾਰਾਜ ਦੇ ਕਰਮ ਨਾਲ।
ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ ਜੀ। ਸੇਵਾ ਨਹੀਂ ਕਰਦੇ ਤੇ ਆਟੋਮੈਟਿਕ ਹੀ ਸੇਵਾ ਆਉਂਦੀ ਹੈ ਤੇ ਉਸੇ ਜਿਸ ਹਿਸਾਬ ਨਾਲ ਸੇਵਾ ਆ ਰਹੀ, ਉਸੇ ਹਿਸਾਬ ਨਾਲ ਤੁਸੀਂ ਸੇਵਾ ਕਰੀ ਜਾਂਦੇ ਹੋ ਅੱਗੇ ਅੱਗੇ।
ਆਪੇ ਬਾਬਾ ਭੇਜੀ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਸਭ ਸਭ ਇਲਾਕਾ ਨਿਵਾਸੀ, ਸਭ ਸੰਗਤਾਂ ਨੂੰ ਬਹੁਤ ਹੀ ਬਹੁਤ ਹੀ ਮੁਬਾਰਕਾਂ, ਵਧਾਈਆਂ ਹੋਣ। ਤੇ ਬਾਕੀ ਇੱਥੇ ਪਿੰਡ ਮੋਹਨਪੁਰਾ ਤੇ ਬ੍ਰਹਮਪੁਰਾ ਦਾ ਸੰਗਤ ਰਲ ਕੇ ਹਰ ਪੁੰਨਿਆ ਤੇ ਇੱਥੇ ਲੰਗਰ ਲੱਗਦਾ ਵਾ। ਵਾਹ ਜੀ। ਤੇ ਲੰਗਰ ਵੀ ਖੁੱਲ੍ਹਾ ਸਵੇਰ ਤੋਂ ਲੈ ਕੇ ਸ਼ਾਮਾਂ ਤਰ੍ਹਾਂ ਸਾਰੀ ਤਰ੍ਹਾਂ ਦਾ, ਮਤਲਬ ਚਾਹ, ਕਿਸੇ ਵੇਲੇ ਪਕੌੜੇ, ਕਿਸੇ ਵੇਲੇ ਮਤਲਬ
ਯਾਨੀ ਇਹ ਬੇਅੰਤ ਹੀ ਪ੍ਰਕਾਰ ਦੇ ਹੋ ਗਏ।
ਪ੍ਰਕਾਰ ਦੇ ਜਿਹੜੇ ਭੋਜਨ ਇੱਥੇ ਤਿਆਰ ਹੁੰਦੇ ਆ।
ਵਾਹ ਜੀ।
ਤੇ ਸਾਲ ਬਾਅਦ ਜਦੋਂ ਮੇਲਾ ਲੱਗਦਾ, ਉਦੋਂ ਤਿੰਨੇ ਦਿਨ ਹੀ ਲਗਾਤਾਰ ਬਹੁਤ ਹੀ ਧੂਮ ਧਾਮ ਨਾਲ ਇੱਥੇ ਮਨਾਇਆ ਜਾਂਦਾ ਵਾ। ਇਸ ਵਾਰ ਵੀ ਬਾਬੇ ਗੁਰੂ ਨਾਨਕ ਦੇ ਪੁਰਬ ਦੇ ਉੱਤੇ ਸਾਰੀਆਂ ਸੰਗਤਾਂ ਨਾਲ ਰਲ ਮਿਲ ਕੇ ਇਕੱਤਰ ਹੋ ਕੇ ਤੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ, ਬਹੁਤ ਹੀ ਖੁਸ਼ੀ ਦੇ ਨਾਲ ਸਵੇਰ ਤੋਂ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਤੇ ਬਹੁਤ ਹੀ ਖੁਸ਼ੀਆਂ ਪ੍ਰਾਪਤ ਕੀਤੀਆਂ ਵਾ। ਹੁਣ ਸ਼ਾਮ ਦਾ ਟਾਈਮ ਹੋ ਗਿਆ ਵਾ, ਹੁਣ ਮਤਲਬ ਲੰਗਰ ਦੀ ਸਮਾਪਤੀ ਹੋਣ ਦੇ ਟਾਈਮ ਤੇ ਆ ਗਏ ਆ। ਮੈਂ ਨਾ ਵੀ ਜਿੰਨੀ ਵੀ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੇ ਵਧਾਈ ਦਿੱਤੀ ਜਾਵੇ, ਉਹ ਜਿੰਨਾ ਹੀ ਸਤਿਕਾਰ ਕੀਤਾ ਜਾਵੇ, ਓਨਾ ਹੀ ਥੋੜ੍ਹਾ। ਜਿਹੜਾ ਇਹ ਲੰਗਰ ਚੱਲਦਾ ਆ ਰਿਹਾ, ਗੁਰੂ ਬਾਬੇ ਨਾਨਕ ਦੇਵ ਜੀ ਨੇ ਹੀ ਚਾਲੂ ਕੀਤਾ ਤੇ ਰਹਿੰਦੀ ਦੁਨੀਆ ਤੱਕ ਇਹ ਚੱਲਦਾ ਰਹਿਣਾ ਤੇ ਦੇਸ਼ਾਂ ਵਿਦੇਸ਼ਾਂ ਸਾਰੇ ਥਾਈਂ ਇਹ ਚੱਲਦਾ। ਮਹਾਰਾਜ ਗੁਰੂ ਨਾਨਕ ਦੇਵ ਜੀ ਦੀਆਂ ਬਹੁਤ ਹੀ, ਬਹੁਤ ਹੀ ਸਾਰੇ ਇਲਾਕਾ ਵਾਸੀਆਂ, ਸਾਰੀ ਸੰਗਤਾਂ ਨੂੰ, ਸਾਰੇ ਵਰਲਡ ਨੂੰ ਬਹੁਤ ਹੀ ਬਹੁਤ ਬਾਬਾ ਨਾਨਕ ਜੀ ਵੱਲੋਂ ਵਧਾਈਆਂ ਤੇ ਬਹੁਤ ਹੀ, ਬਹੁਤ ਹੀ ਤੁਹਾਡਾ ਵੀ ਧੰਨਵਾਦ ਜਿਨ੍ਹਾਂ ਆ ਕੇ ਕਵਰੇਜ ਕੀਤੀ ਇੱਥੇ ਤੇ ਸਾਡੇ ਨਿਮਾਣਿਆਂ ਦੀ ਵੀ ਚਲੋ ਹਾਜ਼ਰੀ ਲੱਗ ਗਈ ਆ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭੋ ਸਾਂਝੀਵਾਲ ਸਦੈਣ, ਤੂੰ ਕੋਈ ਨਾ ਦਿਸੇ ਬਾਹਰਾ ਜੀਉ। ਸੋ ਇਸ ਨਗਰਾਂ ਨੇ, ਇਸ ਇਲਾਕੇ ਵਾਲੇ ਸੰਗਤਾਂ ਨੇ ਮਿਲ ਜੁਲ ਕੇ ਤੇ ਇੱਥੇ ਲੰਗਰ ਮਨਾਉਣੇ ਕੀਤੇ ਆ ਤੇ ਬਾਬਾ ਜੀ ਦਾ ਦਿਨ ਮਨਾਉਣਾ ਕੀਤਾ। ਸੋ ਇਹ ਜਿੰਨੀਆਂ ਵੀ ਸੰਗਤਾਂ ਨੇ ਪੂਰੇ ਵਰਲਡ ਦੇ ਵਿੱਚ, ਅਸੀਂ ਬਾਬਾ ਨਾਨਕ ਜੀ ਨੇ ਇਹੀ ਹੋਕਾ ਦਿੱਤਾ ਸੀਗਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਇਹ ਜੇ ਅਸੀਂ ਤਿੰਨੇ ਬਚਨਾਂ ਦੇ ਉੱਤੇ ਪੱਕੇ ਰਹੀਏ ਤਾਂ ਸਾਨੂੰ ਬਹੁਤ ਸਾਰੀ ਵੱਡੀ ਅੱਗੇ ਜੀਵਨ ਦੇ ਵਿੱਚ ਸਫਲਤਾ ਮਿਲ ਸਕਦੀ ਹੈ। ਸੋ ਨਾਮ ਜਪਣਾ ਬੜਾ ਜ਼ਰੂਰੀ ਹੈ ਤੇ ਵੰਡ ਛਕਣਾ ਤੇ ਕਿਰਤ ਕਰਨੀ। ਸੋ ਅਸੀਂ ਸਾਰੇ ਨਗਰ ਨੂੰ, ਇਸ ਜਿੰਨੀਆਂ ਵੀ ਇੱਥੇ ਸੰਗਤਾਂ ਪਹੁੰਚੀਆਂ ਹੋਈਆਂ ਨੇ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੀਆਂ। ਤੇ ਇੱਥੇ ਰਿਪੋਰਟਿੰਗ ਦੀ ਸਮਾਪਤੀ ਕਰਦੇ ਹਾਂ। ਰਿਪੋਰਟਰ ਕੁਲਵੰਤ ਸਿੰਘ ਭੱਟੀ, ਜ਼ਿਲ੍ਹਾ ਤਰਨਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਜੈ ਜੈਕਾਰ।